ਚਲੋ।
ਹਾਂ ਗੋਗੀ, ਕਿਵੇਂ ਲੱਗਿਆ ਕੰਮ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੈਂ, ਰਲ ਰਿਹਾ ਨਾ?
ਹਾਂ, ਬਹੁਤ ਵਧੀਆ ਰਾ ਜਮਾ ਰਲ ਰਿਹਾ ਨਾਲੇ ਵਧੀਆ।
ਹੈਂ,
ਉਹ ਬਾ ਪਾਉਣਾ ਆ ਹੁਣ।
ਹੁਣ ਪਾਏ ਰਿਹਾ ਇਹਦੇ ਵਿੱਚ।
ਹੋਰ
ਪਾ ਦੇ ਪਾ ਦੇ ਆ ਵੀ ਗੇਰ। ਉਹ ਪਹਿਲੇ ਕਿੱਲਿਆਂ 'ਚ ਪਾਏ ਹੋਣੇ ਆ।
ਕਿ ਐਤਕੀ ਫਿਰ ਹੁਣ ਤਿੰਨ ਥੈਲੇ ਪਾਣੇ ਐਤਕੀ।
ਨੌ ਬਾਰਾਂ ਤਿੰਨ।
ਹੋਰ ਦੋ ਤਾਂ ਪਾ ਤੇ ਆਪਾਂ ਨੇ।
ਹਾਂ, ਫਿਰ ਚਾਰ ਥੱਲੇ ਪਾਓ ਯੂਰੀਏ ਦੇ।
ਹਾਂ, ਅੱਧਾ ਅੱਧਾ ਹੀ ਪਊ।
ਹਾਂ ਹਾਂ,
ਜੇ ਸਾਨੂੰ ਪਤਾ ਹੁੰਦਾ ਵੀ ਤੂੰ ਆਏਗਾ ਮੇਰਾ, ਮੈਂ ਵੀ ਪਵਾ ਲੈਂਦਾ ਸੀ ਨੇ ਇੱਕ ਨਹੀਂ ਪਾਈ ਉਹ।
ਲਿਆਓ ਚੱਕ ਕੇ ਪਾ ਦਿੰਨੇ ਆ।
ਪਾਤਾ ਉਹਦਾ ਨੇ।
ਅੱਛਾ,
ਹਾਂ, ਇਹਨੇ ਦੱਸਿਆ ਹੀ ਬਾਅਦ ਮੈਂ ਆ, ਕਹਿੰਦਾ ਵੀ ਅੱਜ ਰੇਹ ਪਾਉਣੇ ਵਾਲਾ ਚਾਚਾ ਲੈ ਕੇ ਆਊਗਾ, ਵੀ ਰੇਹ ਪਾਉਣੇ ਵਾਲਾ ਚਾਚਾ ਲੈ ਕੇ ਆਊ, ਮੈਂ ਅਸੀਂ ਵੀ ਪਵਾ ਲੈਂਦੇ ਇਹ ਚ।
ਹੈਂ, ਇਹ ਬਾਬਾ ਬਲਦੇਵ ਲੈ ਕੇ ਆਇਆ। ਮੈਂ ਬਾਬਾ ਲੈ ਰਿਹਾ ਸੀ ਆਵਰ ਇੱਕ ਮਹਿੰਦਰਾ ਵਾਲਿਆਂ ਦਾ, ਉਹ ਉਹਨਾਂ ਚਲੋ ਕੰਪਨੀ ਦਾ ਉਹ, ਆਪਾਂ ਉਹ 'ਚ ਇਹ ਨਹੀਂ ਕਹਿੰਦੇ ਵੀ ਗਲਤ ਆ, ਪਰ ਉਹ ਲੋਹੇ ਦਾ, ਉਹ ਥੋੜ੍ਹਾ ਖਰਾਬ ਹੋ ਜਾਂਦਾ।
ਅੱਛਾ। ਹੂੰ ਹੂੰ
ਇਹਦੇ ਹੁਣ ਕੀ ਆ ਵੀ ਉਹ ਦੇਖੋ ਸਟੀਲ ਦਾ ਸਾਰਾ, ਤੇ ਆਹ ਜਿਹੜੀ ਚੀਜ਼ ਆ ਪਲਾਸਟਿਕ ਆ।
ਹਾਂ ਹਾਂ, ਸਟੀਲ ਦਾ ਵੀਰੇ। ਹਾਂ, ਖਰਾਬ ਨਹੀਂ ਹੁੰਦਾ ਇਹ।
ਤੇ ਦੂਜੀ ਗੱਲ ਫਿਰ ਉਹਦੇ ਨਾਲ ਫੇਰ ਹੱਥਾਂ ਵਾਲਾ ਕੰਮ ਸੀ, ਇਹ ਰਲਾਉਂਦਾ।
ਹੂੰ। ਹਾਂ ਹਾਂ ਹਾਂ, ਰਲਾਉਂਦਾ ਐਨ ਵਧੀਆ ਨਾਲੇ।
ਦੇਖ ਕਿਵੇਂ ਐਨ।
ਹਾਂ, ਬਹੁਤ ਵਧੀਆ ਰਲ ਰਿਹਾ।
ਤੇ ਐਂ ਕਰਕੇ ਫਿਰ ਅਸੀਂ ਮੈਂ ਕਿਹਾ ਵੀ ਬਾਬਾ ਜੀ ਤੂੰ ਇੱਥੇ ਨਾ ਲੈ ਵੀ ਆਪਾਂ।
ਹੋਰ ਭੈਣ ਦੀ।
ਸੌ ਕਿੱਲੇ ਚ ਰੇਹ ਪਾ ਦੂਗਾ ਨਹੀਂ ਵੀਰੇ, ਸੌ ਕਿੱਲੇ ਚ ਪਾ ਦੂ।
ਹਾਂ ਹਾਂ, ਸੌ ਕਿੱਲੇ 'ਚ ਪੱਕਾ। ਇਹਨੇ ਯਾਰ ਥੱਕਣਾ ਕਹਾਂ ਇਹਦਾ ਜਿੰਨਾ ਮੈਂ।
ਇਹਨੇ ਕਿਆ ਥੱਕਣਾ
ਹੈਂ
ਐਂ ਤਾਂ ਤੁਰਿਓ ਜਾਣਾ, ਰੇਹ
ਕਿੱਲੇ
ਹਾਂ ਹਾਂ,
ਪਾਉਣੇ ਵਾਲਾ ਚਾਹੀਦਾ।
ਕਿੱਲੇ ਚ ਦੀ ਚਾਰ ਗੇੜੇ ਆਉਂਦੇ ਨੇ।
ਵੱਧ ਛੱਡ ਦੇ ਯਾਰ, ਵੱਧ ਛੱਡ ਦੇ, ਦੂਜਾ ਹਾਈ ਲਾ ਦੇ।
ਇਹ
ਐ ਦਸ ਕਿੱਲਿਆਂ ਦੀ ਹਲਾਈ ਹੋਵੇ ਬਸ ਗੇੜੀ ਪੰਜ ਚਾਰ ਕੁ ਆਉਂਦੇ ਨੇ
ਹੰਡ।
ਇੱਧਰ ਆ ਜਾ।
ਹਾਂ,
ਦਸ ਕਿੱਲਿਆਂ।
ਗਲੀ ਦੇ ਹਿਸਾਬ ਨਾਲ ਪਾਉਂਦਾ ਬਾਈ ਇਹ ਹੈ, ਗਲੀ ਦੇ ਹਿਸਾਬ ਨਾਲ।
ਉਹ ਲਿਆ ਥੈਲਾ ਚੱਕ ਕੇ। ਹੈਂ, ਹਾਂ,
ਠੀਕ ਹੈ।
ਗਲੀ ਦੇ ਹਿਸਾਬ ਨਾਲ ਉਹ ਇਹਦਾ ਦਿਖਾ, ਆਹ ਚੀਜ਼ ਆ ਨਾ, ਆ ਦੇਖ, ਆਹ ਇਹਨੂੰ ਜਾਂ ਖੋਲਾਂਗੇ ਬਸ,
ਹਾਂ ਹਾਂ, ਠੀਕ। ਉਹਦੇ ਵਿੱਚ ਸਿੱਟੀ ਜਾਊਗਾ ਇਹ, ਹਨਾ?
ਇਹ ਉਹਦੇ ਪਰ ਆ ਕੇ ਰੇਹ ਗਿਰਨਾ।
ਹਾਂ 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 ਹਾਂ, ਘੁੰਮਰ ਇਹ ਖੰਡਿਆਉਣਗੀਆਂ।
ਆਹ ਜਿਹੜੀਆਂ ਚੀਜ਼ਾਂ ਨੇ ਇਹ ਇਹ ਖੰਡਿਆਉਣਗੀਆਂ।
ਇਹ ਤਾਂ ਬਹੁਤ ਵਧੀਆ ਵੀਰੇ।
ਬਾਕੀ ਦੇਖਦੇ ਹਾਂ ਐਤਕੀ ਵੈਸੇ ਰਿਜ਼ਲਟ ਕਰਿਆ ਵੀ ਪਹਿਲਾਂ ਰੇਹ ਜੀਰੀ ਲਾਉਣ ਤੋਂ ਪਹਿਲਾਂ, ਤਾਂ ਕਰਕੇ ਵੀ ਦੇਖ ਲੈਂਦੇ ਹਾਂ ਪਾ ਕੇ।
ਨਹੀਂ ਵੀਰੇ, ਲੱਗੂਗਾ ਤਾਂ ਲੱਗਦਾ ਰੇ, ਆਪਾਂ ਪਹਿਲਾਂ ਦੇਖਦੇ ਨਹੀਂ ਹੈਗੇ ਜਿਹੜੇ ਪਾਉਂਦੇ ਨੇ।
ਹਾਂ ਹਾਂ, ਪਾਉਣੇ ਆ, ਬਹੁਤ ਪਾਉਂਦੇ ਨੇ।
ਹਾਂ।
ਹਾਂ।